ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਨਵਾਂ ਸਾਲ, ਨਵੀਂ ਸ਼ੁਰੂਆਤ। ਦੋ ਹਜ਼ਾਰ ਛੱਬੀ ਦੇ ਵਿੱਚ ਜੋ ਹੀ ਨਵਾਂ ਸਾਲ ਚੜ੍ਹਿਆ, ਲੋਕਾਂ ਨੇ ਬਹੁਤ ਖੁਸ਼ੀਆਂ ਮਨਾਈਆਂ ਆਪਣੇ ਆਪਣੇ ਤਰੀਕਿਆਂ ਦੇ ਨਾਲ, ਪਰ ਕੁਝ ਲੋਕਾਂ ਨੇ ਖੁਸ਼ੀ ਨਹੀਂ, ਇਸ ਨੂੰ ਨਸ਼ੇ ਦੇ ਜਸ਼ਨ ਦੇ ਤੌਰ 'ਤੇ ਮਨਾਇਆ। ਜਿਵੇਂ ਹੀ ਆਪਾਂ ਸੋਸ਼ਲ ਮੀਡੀਆ, YouTube 'ਤੇ ਅੱਜ ਕੱਲ੍ਹ ਜੋ ਵੀਡੀਓ ਖੂਬ ਟਰੈਂਡ ਕਰ ਰਹੀਆਂ ਨੇ, ਉਹਨਾਂ ਨੂੰ ਦੇਖਦੇ ਹਾਂ ਤਾਂ ਮਨ ਨੂੰ ਬੜੀ ਠੇਸ ਪਹੁੰਚਦੀ ਹੈ ਕਿ ਕਿਵੇਂ ਕੁੜੀਆਂ ਅਤੇ ਮੁੰਡੇ ਜੋ ਨਸ਼ੇ ਦੀ ਹਾਲਤ ਵਿੱਚ ਪਾਰਟੀਆਂ ਨੇ ਜੋ ਕੀਤੀਆਂ। ਚੰਡੀਗੜ੍ਹ, ਗੁਰੂਗ੍ਰਾਮ ਅਤੇ ਨੋਇਡਾ ਵਰਗੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜੋ ਵੀਡੀਓ ਸਾਹਮਣੇ ਆਈਆਂ, ਉਹਨਾਂ ਨੇ ਜਨਰੇਸ਼ਨ ਜੈਨ ਜੀ ਅਤੇ ਲੋਕਾਂ ਨੇ ਜੋ ਆਪਣੇ ਬੱਚਿਆਂ ਪ੍ਰਤੀ ਪਿਆਰ ਸੀਗਾ, ਉਸ ਨੂੰ ਹਿਲਾ ਕੇ ਰੱਖ ਦਿੱਤਾ ਹੈ। ਜਿਸ ਜੈਨ ਜੀ ਜਨਰੇਸ਼ਨ ਤੋਂ ਲੋਕਾਂ ਨੂੰ ਉਮੀਦਾਂ ਸੀ, ਉਹਨਾਂ ਦੇ ਮਾਂ ਬਾਪਾਂ ਨੂੰ ਉਮੀਦਾਂ ਸੀ, ਉਹੀ ਪੀੜ੍ਹੀ ਅੱਜ ਨਸ਼ੇ ਨੂੰ ਆਪਣਾ ਇੱਕ ਸਟਾਈਲ ਸਮਝਣ ਲੱਗ ਪਈ ਹੈ। ਜਿਸ ਵਿੱਚ ਜਿਵੇਂ ਤੁਸੀਂ ਨਿਊ ਈਅਰ ਪਾਰਟੀ 'ਤੇ ਦੇਖਿਆ ਕਿ ਕਿੱਦਾਂ ਜੈਨ ਜੀ ਜਨਰੇਸ਼ਨ ਨਵੇਂ ਬੱਚਿਆਂ ਵੱਲੋਂ ਨਸ਼ੇ ਦੀ ਹਾਲਤ ਵਿੱਚ ਬੇਕਾਬੂ ਹੋ ਗਏ ਸੀ। ਉਹ ਜੋ ਉਹਨਾਂ ਦੇ ਮਾਂ ਬਾਪਾਂ ਵੱਲੋਂ ਦਿੱਤੀ ਗਈ ਆਜ਼ਾਦੀ, ਉਸ ਨੂੰ ਉਹ ਧੱਜੀਆਂ ਉਡਾ ਰਹੇ ਸੀ। ਉਹ ਨਸ਼ੇ ਦੀ ਹਾਲਤ ਵਿੱਚ ਆਪਣੀ ਸੂਝ-ਬੂਝ ਗਵਾ ਬੈਠੇ ਸੀ। ਕੋਈ ਸੜਕਾਂ ਉੱਤੇ ਅਤੇ ਕੋਈ ਨਾ ਜ਼ਮੀਨ ਉੱਤੇ ਪਿਆ ਦਿਖਾਈ ਦੇ ਰਿਹਾ ਸੀ। ਅਤੇ ਜੋ ਕੁੜੀਆਂ ਆਪਣੇ ਮਾਂ ਬਾਪਾਂ ਵੱਲੋਂ ਦਿੱਤੀ ਗਈ ਆਜ਼ਾਦੀ ਅਤੇ ਉਸ ਦੀਆਂ ਧੱਜੀਆਂ ਜੋ ਉਡਾ ਰਹੀਆਂ ਸੀ, ਉਹ ਨਸ਼ੇ ਦੀ ਹਾਲਤ ਵਿੱਚ ਬਹੁਤ ਬੇਕਾਬੂ ਹੋ ਕੇ ਡੀ ਜੇ ਦੀ ਧੁਨ ਉੱਤੇ ਜੋ ਭੰਗੜੇ ਸੀ ਉਹ ਪਾ ਰਹੀਆਂ ਸੀ, ਨੱਚ ਰਹੇ ਸੀ ਅਤੇ ਉਹਨਾਂ ਨੂੰ ਆਪਣੀ ਕੋਈ ਸੂਝ-ਬੂਝ ਨਹੀਂ ਸੀ। ਇਸ ਦੇ ਵਿੱਚ ਹੀ ਗੁਰੂਗ੍ਰਾਮ ਦੇ ਵਿੱਚ ਵੀ ਇੱਕ ਇੱਦਾਂ ਦਾ ਹੀ ਮਾਮਲਾ ਸਾਹਮਣੇ ਆਇਆ, ਜੋ ਕਿ ਇੱਕ ਕੁੜੀ ਸੀ ਅਤੇ ਉਸ ਦੇ ਨਾਲ ਉਸਦਾ ਪੰਜ ਸਾਲ ਦਾ ਮੁੰਡਾ ਵੀ ਸੀ, ਜੋ ਕਿ ਆਪਣੀ ਨਸ਼ੇ ਦੀ ਹਾਲਤ ਵਿੱਚ ਜਿਹੜੀ ਆਪਣੀ ਸੂਝ-ਬੂਝ ਗਵਾ ਬੈਠੀ ਸੀ। ਉਸ ਨੂੰ ਇੱਕ ਆਟੋ ਡਰਾਈਵਰ ਦੇ ਤੌਰ ਵਜੋਂ ਸੰਭਾਲਿਆ ਗਿਆ ਅਤੇ ਉਸ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ ਅਤੇ ਉਸ ਨੂੰ ਸਹੀ ਸਲਾਮਤ ਉਸ ਦੇ ਘਰ ਤੱਕ ਵੀ ਪਹੁੰਚਾਇਆ ਗਿਆ। ਪਰ ਸਵਾਲ ਇਹ ਵੀ ਉੱਠਦਾ ਹੈ ਕਿ ਜੇ ਉਸ ਇਮਾਨਦਾਰ ਆਟੋ ਡਰਾਈਵਰ ਦੀ ਥਾਂ 'ਤੇ ਕੋਈ ਅਜਿਹਾ ਇਨਸਾਨ ਹੁੰਦਾ ਜੋ ਉਸ ਕੁੜੀ ਦੇ ਨਾਲ ਕੋਈ ਗਲਤ ਹਰਕਤ ਕਰ ਦਿੰਦਾ, ਤਾਂ ਇਹ ਗੱਲ ਕਿੱਥੋਂ ਤੱਕ ਵੱਧ ਸਕਦੀ ਸੀ। ਇਹੀ ਦੋਸਤੋ ਆਪਾਂ ਨੂੰ ਸੋਚਣਾ ਪੈਣਾ ਹੈ ਕਿ ਨਸ਼ਾ ਹੀ ਸਭ ਕੁਝ ਨਹੀਂ ਹੈ, ਇਹਨਾਂ ਦਾ ਆਪਾਂ ਨੂੰ ਗੈਲਾ ਛੱਡਣਾ ਚਾਹੀਦਾ ਹੈ। ਜਿਹੜੀਆਂ ਧੀਆਂ ਨੇ ਕੱਲ੍ਹ ਨੂੰ ਘਰਾਂ ਦੀਆਂ ਇੱਜ਼ਤਾਂ ਸੰਭਾਲਣੀਆਂ ਸੀ, ਕਿਸੇ ਦਾ ਘਰ ਵਸਾਉਣਾ ਸੀ, ਅੱਜ ਉਹ ਨਸ਼ੇ ਦੀ ਹਾਲਤ ਵਿੱਚ ਨਿਊ ਈਅਰ ਪਾਰਟੀਆਂ 'ਤੇ ਕਿਵੇਂ ਆਪਣੀ ਹੋਸ਼ ਹਵਾਸ ਗਵਾ ਬੈਠੀਆਂ ਸੀ।
ਪਰ ਇਸ ਵੀਡੀਓ ਬਣਾਉਣ ਦਾ ਜੋ ਮਕਸਦ ਹੈ, ਉਹ ਕਿਸੇ ਨੂੰ ਨਿੰਦਿਆ ਕਰਨ ਦਾ ਨਹੀਂ ਹੈ। ਇਹੀ ਗੱਲ ਸੋਚਣ ਵਾਲੀ ਹੈ ਕਿ ਨਸ਼ੇ ਦੀ ਜੋ ਪਾਰਟੀਆਂ ਹੋ ਰਹੀਆਂ ਹਨ, ਨਿਊ ਈਅਰ ਪਾਰਟੀਆਂ 'ਤੇ ਉਹ ਨਸ਼ਾ ਅੰਦਰ ਕਿਵੇਂ ਆਇਆ ਅਤੇ ਪ੍ਰਸ਼ਾਸਨ ਵੱਲੋਂ ਇਹ ਪਾਰਟੀਆਂ 'ਤੇ ਰੋਕਥਾਮ ਕਿਉਂ ਨਹੀਂ ਲਗਾਈ ਗਈ। ਇਹ ਪਾਰਟੀਆਂ ਨੂੰ ਰੋਕਥਾਮ ਕਰਨੀ ਚਾਹੀਦੀ ਹੈ ਤਾਂ ਜੋ ਕਿ ਨਸ਼ੇ ਨੂੰ ਪ੍ਰਮੋਟ ਨਾ ਕੀਤਾ ਜਾਵੇ। ਇਹ ਸਾਡੀ ਵੀਡੀਓ ਬਣਾਉਣ ਦਾ ਮਕਸਦ ਕਿਸੇ ਨੂੰ ਨਿੱਜੀ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਹੈ। ਇਹ ਆਪਾਂ ਨੂੰ ਇੱਕ ਸਮਾਜਿਕ ਸੰਦੇ ਸੰਦੇਸ਼ ਦੇਣ ਲਈ ਬਣਾਈ ਗਈ ਵੀਡੀਓ ਹੈ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਆਪਣੀ ਕਮੈਂਟ ਵਿੱਚ ਰਾਏ ਜ਼ਰੂਰ ਦੇਣਾ। ਧੰਨਵਾਦ ਜੀ, ਸਬਸਕ੍ਰਾਈਬ ਜ਼ਰੂਰ ਕਰੋ।